ਚਲੋ ਇਹ ਕਹਿ ਦਿੰਦੇ ਆ ਖਾਲਸਾ ਜੀ, ਹੈ ਨਾ, ਆਪਣੇ ਸ਼ਹਿਰ Fresno ਦੀ ਖਬਰ ਹੈ।
ਅਸੀਂ ਉਹ ਤਾਂ ਗੱਲ ਕਰਤੀ ਸੀ ਥੋੜੀ ਜਿਹੀ, ਪਰ ਹੁਣ ਡਿਟੇਲ 'ਚ ਤੁਸੀਂ ਕਰਦੇ ਹੋ।
ਨਹੀਂ, ਇਹ ਚੀਜ਼ ਆਪਾਂ ਨੂੰ ਕੋਈ ਖਬਰ ਦੇ ਨਾਲ ਆਪਾਂ ਇੰਨਾ ਕੰਸਰਨ ਨਹੀਂ ਹੈਗਾ। ਆਪਣਾ ਕੰਸਰਨ ਹੈਗਾ ਕਿ ਇਹ ਚੀਜ਼ ਜਿਹੜੀ ਆ, ਇਹ ਚੀਜ਼ ਆਪਾਂ ਕਿੰਨੀ ਦੇਰ ਤੋਂ ਕਹਿੰਦੇ ਆ ਰਹੇ ਸੀ ਵੀ ਇਹ ਗਲਤ ਕੰਮ ਨਾ ਕਰਿਓ। ਆਪਾਂ ਉਦੋਂ ਵੀ ਜਦੋਂ ਖੁੱਲ੍ਹੇਆਮ ਪੈਸਾ ਵਰਤ ਰਿਹਾ ਸੀਗਾ ਕੋਵਿਡ ਦੇ ਵਿੱਚ, PPP ਦਾ ਪੈਸਾ ਜਿਹੜਾ ਆ ਉਹ ਹਰ ਇੱਕ ਜਿਹੜਾ ਬੰਦਾ ਸੀਗਾ ਉਹ ਇਦਾਂ ਲੈ ਰਿਹਾ ਸੀਗਾ ਵੀ ਜਿੱਦਾਂ ਹੌਟ ਕੇਕਸ ਵਿਕ ਰਹੇ ਆ, ਵੀ ਵੰਡੇ ਜਾ ਰਹੇ ਫ੍ਰੀ ਦੇ ਫ੍ਰੀ, ਇਹ ਲੈ ਲਓ, ਇਹ ਮੁੜ ਕੇ ਜੋ ਮਰਜ਼ੀ ਹੋ ਜਾਵੇ, ਇਹ ਤਾਂ ਕੁਝ ਨਹੀਂ ਹੋ ਸਕਦਾ। ਪਰ ਤੁਸੀਂ ਹੁਣ ਦੇਖ ਲਓ ਕਿ ਆਪਣੀ ਜਿਹੜੀ ਆਹ ਨਿਊਜ਼ ਹੈਗੀ ਆ, ਇਹਦੇ ਨਾਲ ਬਹੁਤ ਜਾਣਿਆਂ ਨੂੰ ਖਬਰਦਾਰ ਹੋ ਜਾਣਾ ਚਾਹੀਦਾ। ਜੇ ਇਹ ਕੰਮ ਤੁਸੀਂ ਕੀਤਾ ਹੈਗਾ, ਜੇ PPP loan ਤੁਸੀਂ ਲਏ ਹੈਗੇ ਆ, ਜੇ ਉਹ ਸਹੀ ਤਰੀਕੇ ਨਾਲ ਨਹੀਂ ਖਰਚੇ ਹੈਗੇ ਆ, ਤੇ ਇਹ ਰੈੱਡ ਅਲਰਟ ਹੈਗਾ। ਬਹੁਤ ਜਿਹੜੇ ਬੰਦੇ ਹੈਗੇ ਆ ਉਹ ਇਹਨਾਂ ਮਾਮਲਿਆਂ ਦੇ ਵਿੱਚ ਕੱਸੇ ਜਾਣਗੇ, ਖਿੱਚੇ ਜਾਣਗੇ, ਕਿਉਂਕਿ ਦੇਖੋ ਗਵਰਨਮੈਂਟ ਦਾ ਪੈਸਾ ਲਿਆ ਆ, ਗਲਤ ਬੋਲ ਕੇ ਲਿਆ ਆ, ਕਿਤੇ ਨਾ ਕਿਤੇ ਇਹ ਤਰੀਕਾ ਜਿਹੜਾ, ਇਹ ਕੰਮ ਜਿਹੜਾ ਆ, ਇਹ ਖਰਾਬ ਹੋ ਜਾਣਾ ਹੈ। ਕਾਫੀ ਦੇਰ ਦੀ ਗੱਲ ਹੈ ਰਾਜਕਿਰਨ, ਮੈਂ ਤੁਹਾਡੇ ਨਾਲ ਸਾਂਝੀ ਵੀ ਕੀਤੀ ਸੀਗੀ ਕਿ ਉੱਥੇ ਬੰਦ ਕੰਪਨੀਆਂ ਤੱਕ ਦੇ ਲੋਨ ਲਏ ਗਏ ਆ। ਬੰਦ ਕੰਪਨੀਆਂ ਜਿਹੜੀਆਂ ਕਿ ਉਸ ਸਮੇਂ ਬੰਦ ਪਈਆਂ ਸੀਗੀਆਂ, ਉਹਨਾਂ ਦੇ
ਜਿਹੜੇ ਆਪਾਂ ਉਦੋਂ ਕਹਿੰਦੇ ਰਹੇ ਹਰਜੋਤ ਜੀ, ਰਮਨ ਜੀ, ਉਦੋਂ ਅਸੀਂ ਕਹਿੰਦੇ ਰਹੇ ਵੀ ਇਹ ਫੈਡਰਲ ਮਨੀ ਆ, ਇਹ ਪਾਈ ਪਾਈ ਦਾ ਜਿਹੜਾ ਇਹਦਾ ਜਿਹੜਾ ਦੇਣਾ ਪੈਣਾ ਆ, ਲੇਖਾ ਜੋਖਾ ਕਰਨਾ ਪੈਣਾ ਆ। ਮਾਹੌਲ ਬਦਲ ਗਿਆ, ਆਪਾਂ ਨੂੰ ਪਤਾ ਜਦੋਂ ਪ੍ਰਸ਼ਾਸਨ ਬਦਲਿਆ ਉਹ ਤਾਂ ਪਹਿਲਾਂ ਹੀ ਹੱਥਾਂ ਨੂੰ ਥੁੱਕ ਲਾ ਕੇ ਬੰਦੇ ਚੱਕ ਚੱਕ ਕੇ ਬਾਹਰ ਕਰਨ ਨੂੰ ਫਿਰਦੇ ਆ। ਇਹਨਾਂ ਨੂੰ ਤਾਂ ਹੋਰ ਵਧੀਆ ਬਹਾਨਾ ਮਿਲ ਗਿਆ। FBI ਵਾਲਾ ਜਿਹੜਾ ਬੰਦਾ ਕੈਸ਼ ਪਟੇਲ ਬਹੁਤ ਕੱਬਾ ਆ, ਇਹ ਜਾਣਨ ਦੀ ਜਿਹੜੀ ਸਭ ਨੂੰ ਲੋੜ ਆ, ਉਹ ਤਾਂ ਮੌਕਾ ਭਾਲਦਾ ਆ ਵੀ ਕਿਸੇ ਤਰੀਕੇ ਦੇ ਨਾਲ ਇਹ ਚੀਜ਼ਾਂ ਕਰੀਏ। ਇਸ ਇਨਵੈਸਟੀਗੇਸ਼ਨ ਦੇ ਵਿੱਚ ਵੀ ਜਿਹੜੀ ਰਮਨ ਜੀ ਖਬਰ ਕਰ ਰਹੇ ਆ ਵੀ ਦੋ ਜਿਹੜੀਆਂ ਕੰਪਨੀਆਂ ਸੀਗੀਆਂ ਅਤੇ ਦੋ ਕੰਪਨੀਆਂ ਦੇ ਨਾਂ ਤੇ ਮਿਲੀਅਨ ਕੁ ਡਾਲਰ ਦੇ ਜਿਹੜੇ ਉਹ ਲੋਨ ਲੈ ਲਏ, 6 ਲੱਖ ਡਾਲਰ ਬਾਅਦ 'ਚ ਉਹਦੇ ਚੋਂ ਐਗਰੀਕਲਚਰ ਲੈਂਡ ਲੈ ਲਈ ਜਿਹੜੇ ਬਾਠ ਹੋਣਾ ਨੇ, ਇਹ ਜਿਹੜਾ ਉਹਨਾਂ ਦਾ ਨਾਮ ਦੱਸਿਆ ਈਸਟਰਨ ਡਿਸਟ੍ਰਿਕਟ ਆਫ California ਦੇ ਵਿੱਚ ਉਹਨਾਂ ਨੇ ਆਪ ਆਪਣੇ ਜਿਹੜੇ ਦੋਸ਼ ਆ ਉਹ ਕਬੂਲੇ। ਗੁਰਜੀਤ ਬਾਠ ਹੋਣਾ ਨੇ 37 ਸਾਲਾਂ ਦੇ ਨੇ, ਤੇ ਹੁਣ ਜੇ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਆ ਇਵੈਂਚੁਅਲੀ ਤਾਂ ਜਿਹੜੀ ਸਜ਼ਾ ਸੁਣਾਈ ਜਾਊਗੀ ਇਹਨਾਂ ਨੂੰ ਅਕਤੂਬਰ 'ਚ, ਤਾਂ 10 ਸਾਲ ਦੀ ਸਜ਼ਾ ਜਿਹੜੀ ਹੋ ਸਕਦੀ ਆ। ਇਹ ਉਦੋਂ ਵੀ ਕਹਿੰਦੇ ਰਹੇ ਵੀ ਇਹ ਜਿਹੜਾ ਫੈਡਰਲ ਮਨੀ ਹੁੰਦੀ ਆ, ਇਹਦੇ ਨਾਲ ਬਹੁਤ ਜ਼ਿਆਦੀਆਂ ਤੰਦਾਂ ਜੁੜੀਆਂ ਹੁੰਦੀਆਂ ਆ, ਇਹ ਇੱਦਾਂ ਨਹੀਂ ਕਰਨਾ ਚਾਹੀਦਾ। ਇਹ California ਸਟੇਟ ਦਾ ਨਹੀਂ ਆ ਵੀ ਉਹ ਵੰਡ ਰਹੇ ਆ ਤੇ ਬਾਅਦ ਦੇ ਵਿੱਚ ਕੀ ਜਿਹੜਾ ਉਹ ਹੋਣਾ ਵੀ ਇੱਥੇ ਪਤਾ ਨਹੀਂ ਪ੍ਰਸ਼ਾਸਨ ਚਲੋ ਢਿੱਲ ਮਾਠੀ ਜਿਹੜੀਆਂ ਚੀਜ਼ਾਂ 'ਚ ਕਈ ਵਾਰੀ ਰੱਖ ਦਿੰਦਾ ਆ, ਇਹ ਸਖਤੀ ਇਹ ਵੀ ਕਰਦੇ ਹੋਣਗੇ ਜਿੱਥੇ ਇਹਨਾਂ ਦਾ ਦਾਅ ਲੱਗਦਾ, ਪਰ ਫੈਡਰਲ ਮਨੀ ਦੇ ਨਾਲ ਕਦੀ ਵੀ ਜਦੋਂ ਤੁਸੀਂ ਖਿਲਵਾੜ ਕਰਦੇ ਆ ਤਾਂ ਕੰਮ ਜਿਹੜਾ ਉਹ ਖਰਾਬ ਹੋ ਜਾਂਦਾ। ਅਨਲੈਸ ਤੁਸੀਂ ਟਰੰਪ ਹੋਣਾ ਨੂੰ ਜਾਣਦੇ ਤੇ ਉਹ ਤੁਹਾਨੂੰ ਪਾਰਡਨ ਕਰ ਦੇਣ, ਉਹ ਵੱਖਰੀ ਗੱਲ ਆ। ਉਹ ਉੱਦਾਂ ਦੇ ਬਹੁਤ ਘੱਟ ਲੋਕ ਆ ਵੀ ਜਿਨ੍ਹਾਂ ਨੂੰ ਟਰੰਪ ਹੋਣੀ ਜਿਹੜੀ ਉਹ ਮਾਫ ਕਰ ਦੇਣਗੇ ਵੀ ਤੁਸੀਂ ਜੋ ਮਰਜ਼ੀ ਕਰੀ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਇਹਦੇ ਵਿੱਚ ਹੁਣ ਰਿਐਲਿਟੀ ਆ, ਤੇ ਜਿੱਦਾਂ ਰਮਨ ਜੀ ਨੇ ਕਿਹਾ ਵੀ ਇਹ ਸਾਵਧਾਨ ਹੋਣ ਦੀ ਜ਼ਰੂਰਤ ਆ। ਜੇ ਕਿਸੇ ਨੇ ਗਲਤੀ ਦੇ ਨਾਲ ਜਾਂ ਕਿਸੇ ਦੇ ਕਹੇ ਕਰ ਲਿਆ ਵੀ ਚੱਲ ਕੋਈ ਨਹੀਂ, ਹੁਣ ਤਾਂ ਮਨੀ ਮਿਲਦੀ ਆ, ਵੀ ਚੱਕੀ ਚੱਲੋ ਫੱਟੇ, ਚੱਕਰ ਕੋਈ ਨਹੀਂ, ਜੇ ਲਈ ਆ ਤੇ ਭਾਈ ਵਾਪਸ ਕਰ ਦਿਓ। FBI ਤੱਕ ਵੀ ਜਿਹੜੀ ਇਸ ਦੇ ਵਿੱਚ ਇਨਵੋਲਵ ਆ, ਉਹ ਹਰ ਇੱਕ ਕਰ ਰਹੀ ਆ।
ਇਸ ਵੇਲੇ ਰਾਜਕਰਨ, ਜਿਹੜੇ PPP ਦੇ ਲੋਨ ਆ, ਜਿਹੜੇ ਉਹਦੇ ਵਿੱਚ ਆਪਾਂ ਸਟੇਟਮੈਂਟਸ ਦਿੱਤੀਆਂ ਹੈਗੀਆਂ ਕਿ ਇੰਨਾ ਸਾਡਾ ਪੇਰੋਲ ਸੀਗਾ, ਉਹ ਹੁਣ EDD ਦੇ ਨਾਲ ਮੈਚ ਹੋ ਰਿਹਾ ਕਿ ਕਿਹਦਾ ਇੰਨਾ ਪੇਰੋਲ ਸੀਗਾ ਤੇ ਕਿੱਦਾਂ ਸੀਗਾ। ਮੇਰੇ ਖਿਆਲ ਦੇ ਵਿੱਚ ਗੁੱਡ ਨਿਊਜ਼, ਗੁੱਡ ਚੀਜ਼ ਇਹ ਆ ਕਿ ਤੁਸੀਂ ਜਾ ਕੇ ਜਿਹੜੀਆਂ ਵੀ ਪ੍ਰਾਪਰਟੀਆਂ ਕਿਸੇ ਲਈਆਂ, ਉਹ ਵੇਚ ਕੇ ਪੈਸੇ ਕੱਢ ਕੇ ਤੇ ਇਸ ਵੇਲੇ ਜਿਹੜੇ ਲਏ ਆ ਉਹ ਮੋੜ ਦਿਓ ਤੇ ਸ਼ਾਇਦ ਬਚਾਅ ਹੋ ਜਵੇ। ਪਤਾ ਨਹੀਂ ਉਹ ਹੋ ਸਕਦਾ ਕਿ ਨਹੀਂ ਹੋ ਸਕਦਾ ਪੇ ਆਫ ਕਰਨ ਦੇ ਨਾਲ। ਦੂਜੀ ਗੱਲ ਰਾਜਕਰਨ, ਇੱਕ ਜਿਹੜੀ ਹੋਰ ਇੱਕ ਅਹਿਮ ਖਬਰ ਹੈਗੀ ਆ, ਜਿਹੜੀ ਕਿ ਅੱਜ ਆਪਾਂ ਕਹਿ ਰਹੇ ਆ ਇਹ ਰਿਕਾਰਡਿੰਗ ਦੇ ਉੱਤੇ ਅੱਜ ਆਪਾਂ ਕਹਿ ਰਹੇ ਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਗੱਲਾਂ ਇਦਾਂ ਹੀ ਆਪਾਂ ਕਰਿਆ ਕਰਾਂਗੇ ਜਿੱਦਾਂ ਅੱਜ ਆਪਾਂ PPP ਦੀ ਗੱਲ ਕਰ ਰਹੇ ਆ।